ਵੇ ਬੈਂਸ ਬੈਂਸ ਤੇਰੇ ਜਿਹਾ ਲਿਖਾਰੀ ਕੋਈ ਨਾ, ਸਾਰੀ ਗੇਮ ਵਿੱਚ ਵੇ ਖਿਡਾਰੀ ਕੋਈ ਨਾ।
ਹਾਂਜੀ ਮਿੱਤਰੋ, ਕੀ ਹਾਲ ਚਾਲ? ਅਸੀਂ ਅੱਜ ਚੱਲੇ ਆਂ ਗੇੜੀ ਮਾਰਨ। ਟੈਂਪਰੇਚਰ ਬਹੁਤ ਅੱਜ ਘੈਂਟ ਆ, ਠੀਕ ਆ। ਤੇ ਅੱਜ ਹੈਗਾ 18 ਡਿਗਰੀ ਟੈਂਪਰੇਚਰ। ਤੁਹਾਨੂੰ ਦਿਖਾਵਾਂ ਕੈਨੇਡਾ ਸਕੂਲ ਨਿਆਣਿਆਂ ਦੇ, ਹੁਣ ਖੁੱਲ੍ਹੇ ਆ ਇਹ। ਆਪਣੇ ਹੁੰਦੇ ਪਿੰਡ 'ਚ ਤਾਂ ਬਾਹਲੇ ਉਹ ਕੰਮ ਖਰਾਬ ਹੋ ਜਾਣਾ ਸੀ। ਤੇ ਗੋਰਾ ਆਪਣਾ ਕੁੱਤਾ ਲੈ ਕੇ ਜਾਂਦਾ ਸਾਲਾ। ਇਹਨਾਂ ਦੇ ਹੁਣ ਨਿਆਣੇ ਸਕੂਲ ਖੁੱਲ੍ਹੇ ਇੱਥੇ। ਟੈਂਪਰੇਚਰ ਯਾਰ ਓਕੇ ਆ, 18 ਡਿਗਰੀ ਆ ਉਦਾਂ, ਬਟ ਹਵਾ ਬਹੁਤ ਚੱਲਦੀ ਆ, ਠੰਡੀ ਨਹੀਂ ਹੈਗੀ, ਠੀਕ ਆ। ਐਸ ਟਾਈਮ ਘੁੰਮ ਸਕਦਾ ਬੰਦਾ, ਦੇਖ ਸਕਦੇ ਆ ਸਾਰਾ ਓਕੇ ਰਿਪੋਰਟ ਆ। ਮੈਂ ਤਾਂ ਉਹਦਾ ਸਨਸਕਰੀਨ ਵਗੈਰਾ ਲਾ ਲਈ ਸੀ ਮੂੰਹ ਤੇ, ਦੇਖੋ ਸ਼ਾਇਦ ਨਾ ਹੀ ਡਾਰਕ ਸਰਕਲ ਜਾਂ ਕੁਛ ਵੀ ਪਵੇ। ਆਹ ਮੌਸਮ ਘੁੰਮਣੇ ਵਾਲਾ ਕੈਨੇਡਾ ਦੇ ਵਿੱਚ। ਸੱਦੋ ਮੰਮੀ ਡੈਡੀ ਨੂੰ ਤੇ ਘੁੰਮੋ, ਨਜ਼ਾਰੇ ਲਓ। ਮੈਂ ਵੀ ਸਾਲ ਸੋਚਿਆ ਮੈਂ ਇੱਕ ਅੱਧਾ ਵਲੋਗ ਬਣਾ ਕੇ ਅਸੀਂ ਵੀ ਸਿੱਟ ਦਈਏ। ਤੇ ਪਿੰਡ ਵਾਲੇ ਕਹਿਣਗੇ ਕਿੱਧਰ ਚਲ ਗਏ। ਹਵਾ ਤਾਂ ਬਹੁਤ ਚੱਲਣ ਡਈ ਆ। ਆਹ ਘਰ ਸੀ ਜਿਹੜਾ ਮੈਂ ਵੀਡੀਓ ਲਿਆ ਸੀ, ਉਹ ਦੇਖ ਸਕਦੇ ਤੁਸੀਂ। ਘਰ ਤਾਂ ਬਾਹਲੇ ਸੋਹਣੇ ਹੀ ਆ, ਠੀਕ ਆ। ਆਹ ਨਿਆਣੇ ਪਲੇਗਰਾਊਂਡ ਆ, ਪਾਣੀ ਪੂਣੀ ਤਾਂ ਭਰਿਆ ਹੀ ਆ। ਕੱਲ੍ਹ ਮੀਂਹ ਬਹੁਤ ਪਿਆ 5-7 ਘੰਟੇ ਇੱਥੇ। ਓਕੇ ਆ, ਨਜ਼ਾਰੇ ਆ ਯਾਰ ਇੱਥੇ। ਰਿਫਿਊਜੀ ਪਾਉਂਦੇ ਆ, ਨਜ਼ਾਰੇ ਲੈਂਦੇ ਇੱਥੇ ਆ ਕੇ। ਸਾਡੇ ਵਰਗੇ ਸਟੱਡੀਆਂ ਲੱਭੀ ਜਾਂਦੇ ਆ, ਕਿਹੜੀ ਸਟੱਡੀ ਕਰੀਏ। ਅੱਛਾ, ਗੋਰੇ ਫਰੈਂਡਲੀ ਵੀ ਬਥੇਰੇ ਆ ਯਾਰ, ਜਿਨ੍ਹਾਂ ਨਾਲ ਹੁੰਦੀ ਉਹਨਾਂ ਨਾਲ ਹੁੰਦੀ ਆ। ਗੋਰੇ ਆਪਣੇ ਨਿਆਣਿਆਂ ਨੂੰ ਖਿਲਾ ਰਹੇ ਆ। ਕੋਈ ਟੈਨਸ਼ਨ ਨਹੀਂ ਹੈਗੀ ਇੱਥੇ। ਜਿੱਧਰ ਅਸੀਂ ਰਹਿੰਦੇ ਆ ਨਾ, ਇੱਧਰ ਆਪਣੇ ਪੰਜਾਬੀ ਬਹੁਤ ਜ਼ਿਆਦਾ ਘੱਟ ਵਾ, ਇੰਡੀਅਨ। ਇੱਧਰ ਮੋਸਟਲੀ ਗੋਰੇ ਹੀ ਆ ਸਾਰੇ। ਆਹ ਸਾਰੇ ਗੋਰਿਆਂ ਦੇ ਘਰ ਆ, ਇੱਕ ਪੰਜਾਬੀਆਂ ਦਾ ਘਰ ਆ ਆਪਣੇ ਇੱਥੇ। ਤੇ ਵਧੀਆ ਯਾਰ ਸਾਰੇ, ਇੱਕ ਆਪਾਂ ਤਾਂ ਨਹੀਂ ਦੇਖਿਆ ਇੱਥੇ ਕਹਿ ਦਈਏ ਕਿ ਹਾਂ ਵੀ ਕਰਦੇ ਆ, ਉਹ ਹਿਸਾਬ ਜਿਹਾ। ਓਕੇ ਰਿਪੋਰਟ ਆ। ਦਰੱਖਤ ਦਰੂਖਤ ਵੀ ਘੈਂਟ ਆ, ਓਕੇ ਰਿਪੋਰਟਾਂ ਚੱਲ ਰਹੀਆਂ ਸਾਰੀਆਂ। ਬਸ ਡਟੇ ਪਏ ਆ, ਕਿਸੇ ਦਿਨ ਤਾਂ ਨੰਬਰ ਲੱਗੂਗਾ ਹੀ।
ਬਾਕੀ ਯਾਰ ਸਟੇ ਪੋਜ਼ੀਟਿਵ, ਜ਼ਿੰਦਗੀ 'ਚ ਪੋਜ਼ੀਟਿਵ ਰਹੋ, ਚੰਗਾ ਮਾੜਾ ਸਮਾਂ ਆਉਂਦਾ ਰਹਿੰਦਾ। ਘਰ ਬਣਦੇ ਦਿਖਾਵਾਂ, ਉਹ ਲੱਕੜੀ ਦਾ ਘਰ ਬਣ ਰਿਹਾ ਪਿੱਛੇ, ਤੁਸੀਂ ਦੇਖ ਹੀ ਲਿਆ ਹੋਣਾ। ਇਹ ਲੱਕੜੀ ਦੇ ਘਰ ਆ ਯਾਰ, ਠੀਕ ਆ, ਮਹਿੰਗੇ ਹੀ ਬਾਹਲੇ ਆ। 1.5-1.5 ਮਿਲੀਅਨ ਦੇ ਘਰ ਵਾ ਇੱਥੇ ਲੱਕੜੀ ਦੇ। ਵਰਥ it ਨਹੀਂ ਹੈਗੇ ਯਾਰ, ਆਪਣੇ ਹਿਸਾਬ ਨਾਲ ਤੁਸੀਂ ਡਿਜ਼ਾਈਨ ਕਰ ਨਹੀਂ ਸਕਦੇ ਘਰ ਨੂੰ ਇੱਥੇ। ਰਾਤੀ ਜਿਹੜਾ ਟੈਂਪਰੇਚਰ ਸੀਗਾ ਨਾ, ਬਹੁਤ ਜ਼ਿਆਦਾ ਠੰਡਾ ਸੀ ਮਿੱਤਰੋ। ਉਹ ਵਿੱਦਿਆ ਪੜ੍ਹਾਈ ਦੇਖੀ, ਹਾਂ ਦੇ ਕਿੰਨੀ ਲੱਗੀ ਆ। ਅਸੀਂ ਤਾਂ ਕਾਪੀਆਂ 'ਚ ਰੱਖ ਰੱਖ ਕੇ ਬੇਵਕੂਫ ਬਣੇ ਤੇ। ਇੱਥੇ ਲੋਕਾਂ ਨੇ ਬਾਹਰ ਲਾਈ ਆ। ਆਹ ਬਲੈਕ ਹਾਊਸ ਦੇਖੋ, ਹਾਂ ਕਾਲੇ ਘਰ ਵੀ ਆ ਇੱਥੇ ਮਿੱਤਰਾ, ਕਾਲੇ ਕੰਮ ਤੋਂ ਸੋਹਣੇ ਤੇ ਕਾਲੇ ਘਰ ਵੀ ਆ। ਮੁੜ ਮੁੜ ਯਾਦ ਸਤਾਵੇ ਪਿੰਡ ਦੀਆਂ ਗਲੀਆਂ ਦੀ। ਗੁਰੂ ਵਾਲਾ ਬਣੀਏ ਵੀਰ ਜੀ, ਦਾੜ੍ਹੀ ਵਾਲ ਰੱਖੀਏ। ਸੋ ਦੇਖ ਲਓ, ਉਹ ਬਿਹਾਰੀ ਅੱਤ ਕਰਾਈ ਜਾਂਦਾ। ਇਹ ਮੈਂ ਸ਼ੂਟ ਕਰ ਰਿਹਾ 16 ਪ੍ਰੋ ਮੈਕਸ 'ਚ। ਯਾਰ, ਇਹਦੀ ਕੁਆਲਿਟੀ ਇੱਕ ਨੰਬਰ ਆ। ਮੇਰੇ ਕੋਲ ਵੈਸੇ DSLR ਵੀ ਆ, ਉਹਨੂੰ ਕੈਰੀ ਕਰਨਾ ਔਖਾ ਲੱਗਦਾ, ਬਟ ਇਹ ਯਾਰ ਓਕੇ ਰਿਪੋਰਟ ਆ। ਜੇ ਕਿਸੇ ਨੇ ਵਲੌਗਿੰਗ ਕਰਨੀ, ਕਰੋ ਯਾਰ, ਟਰਾਈ ਕਰੋ, ਕੋਈ ਗੱਲ ਨਹੀਂ, ਜੇ ਨਹੀਂ ਵੀ ਵਿਊ ਆਊਗੇ ਕੋਈ ਚੱਕਰ ਨਹੀਂ। ਮੇਰੇ ਕਿਹੜਾ ਆਉਂਦੇ ਆ, ਮੈਂ ਤਾਂ ਵੀ ਲੱਗਾ ਆ। ਬਸ ਲੱਗੇ ਰਹੋ ਲਾਈਨ 'ਚ, ਕੋਈ ਦਿੱਕਤ ਨਹੀਂ। ਕਿਸੇ ਦਿਨ ਤਾਂ ਆਊਗਾ ਹੀ, ਜਿੱਦਣ ਸਾਡਾ ਵੀ ਮਿਲੀਅਨ ਕ੍ਰੋਸ ਹੋਣਗੇ। ਆਹ ਹੈਗੀ ਲਾਂਡਰੀ। ਇੱਥੇ ਲੋਕੀ ਆ ਕੇ ਆਪਣੇ ਕੱਪੜੇ ਧੋਂਦੇ ਆ, ਬਟ ਆਪਣੇ ਪੰਜਾਬੀ ਤਾਂ ਨਹੀਂ ਆਉਂਦੇ ਇੱਥੇ। ਸਾਰੇ ਬੰਦੇ ਇੱਥੇ ਤੁਹਾਨੂੰ ਪਤਾ ਹੀ ਆ ਗੋਰਿਆਂ ਦੇ ਕੰਮ। ਆਪਾਂ ਤਾਂ ਅੱਜ ਆਪਣੇ ਹੱਥ ਹੀ ਨਾ ਧੋਣੇ ਪੈ ਜਾਣ। ਹੁਣ ਇਹ ਕੈਨੇਡਾ ਆ ਕੇ ਯਾਰ ਇਦਾਂ ਦੇ ਹੋ ਗਏ ਆ, ਮਤਲਬ ਕੋਈ ਝਾੜੂ ਫੇਰਨ ਨੂੰ ਕਹੇ ਤਾਂ ਝਾੜੂ ਮਾਰ ਦਈਦਾ, ਰੋਟੀ ਪਕਾਉਣ ਨੂੰ ਕਹੇ ਰੋਟੀ ਪਕਾ ਲਈਦੀ ਆ, ਸਾਰਾ ਕੁਝ ਕਰ ਲਈਦਾ ਹੁਣ। ਪਹਿਲਾਂ ਇੰਡੀਆ ਹੁੰਦੇ ਸੀ, ਟੈਨਸ਼ਨ ਨਹੀਂ ਸੀ ਕੋਈ। ਹੁਣ ਜਿਹੜਾ ਮਰਜ਼ੀ ਕੋਈ ਕਹਿ ਦੇਵੇ ਆਹ ਕੰਮ ਕਰਨਾ ਬਾਈ, ਕਰ ਦਈਦਾ ਨਾਲ ਹੀ। ਹੁਣ ਨਹੀਂ ਐਕਸਕਿਊਜ਼ ਨਹੀਂ ਦਈਦੇ ਹੁਣ, ਕਿਉਂਕਿ ਲਾਈਫ ਹੁਣ ਇਦਾਂ ਦੀ ਹੋ ਗਈ ਆ, ਡਿਫਰੈਂਟ। ਇੱਥੇ ਹੁਣ ਆਹ ਦੇਖੋ, ਇੱਥੇ ਬਟਨ ਦਬਾਉਣਾ, ਵੇਟ ਕਰਨਾ ਆਪਣਾ ਟਰਨ ਦਾ। ਇਹ ਨਹੀਂ ਹੈਗਾ ਇੱਥੇ ਭੈਣ ਚੋ ਗੱਭੇ ਲਿਆ ਕੇ ਰਿਕਸ਼ਾ ਪਾ ਤਾ ਜੀ, ਨਾਲੇ ਨਾਲੇ ਫੋਟੋ ਖਿੱਚ ਲੈਂਦੇ ਆ। ਵੇਟ ਕਰਨਾ ਪੈਂਦਾ ਉਸਤਾਦ ਜੀ।
ਉੱਧਰ ਵੀ ਗੋਰਾ ਖੜ੍ਹਾ ਆ। ਹੁਣ ਗੋਰੇ ਦਾ ਮੇਰਾ ਟਾਕਰਾ ਹੋਣ ਲੱਗਾ। ਇਹ ਭੈਣ ਚੋ ਵਿੱਚ ਲੈਣੀ ਦੇ ਆ ਸਾਲੇ, ਉੱਪਰੋਂ ਸਿਰ ਮਾਰਦੇ, ਵਿੱਚੋਂ ਤਾਂ ਕਹਿੰਦੇ ਹੋਣੇ ਸਾਲੇ ਕਾਹਦੇ ਆ ਗਏ ਇੱਥੇ। ਇੱਧਰ ਯਾਰ ਘਰ ਬਹੁਤ ਘੈਂਟ ਆ, ਇੱਕ ਨੰਬਰ ਘਰ ਆ। ਆਏ ਸੀ ਇੱਥੇ ਮਾਰਕੀਟ ਜਿੱਥੇ ਅਸੀਂ ਰਹਿੰਦੇ, ਛੋਟੀ ਮੋਟੀ ਜਿਹੀ ਆ, ਉੱਦਾਂ ਜ਼ਿਆਦਾ ਨਹੀਂ ਇੱਥੇ ਕੁਛ ਮਿਲਦਾ, ਓਕੇ ਹੀ ਆ ਬਸ, ਠੀਕ ਆ। ਆ ਵਿੰਗਸ ਇਹਨਾਂ ਦੇ ਖਾਧੇ ਮੈਂ, ਬ੍ਰੇਕ ਐਂਡ ਵਿੰਗਸ, ਬਸ ਸਪਾਈਸੀ ਲੈ ਬੈਠਾ, ਮੈਨੂੰ ਕੀ ਪਤਾ ਸੀ। ਬਸ ਫਿਰ ਬਹੁਤ ਸੋਹਣੀ ਹੈ ਮਾਰਕੀਟ ਉੱਦਾਂ ਇਹ, ਰਸ਼ ਨਹੀਂ ਹੈਗਾ ਯਾਰ, ਜਿੱਦਾਂ ਬਰੈਂਪਟਨ ਵਾਲਾ ਸਿਸਟਮ ਨਹੀਂ ਹੈਗਾ ਇੱਥੇ ਕਿ ਆਵਾਗੌਣ ਰਸ਼ ਪਿਆ ਆ, ਇੱਧਰ ਉੱਧਰ ਹੋਈ ਜਾਂਦਾ ਕੰਮ। ਟੈਟੂ ਵਾਲਾ ਵੀ ਇੱਕ ਇੱਥੇ, ਉਹਨੇ ਬਲੈਕ ਹਾਊਸ ਬਣਾਇਆ ਆਪਣੇ ਘਰ ਨੂੰ ਸਾਰਾ ਹੀ, ਉਹਦੇ ਵਿੱਚ ਟੈਟੂ ਕਰਦਾ ਸਾਰਿਆਂ ਦੇ। ਦਿਖਾਉਣਾ ਤੁਹਾਨੂੰ ਮੈਂ। ਗੱਡੀ ਖੜ੍ਹੀ ਕੀਤੀ ਉਹਨੇ ਬਲੈਕ ਕਲਰ ਦੀ, ਬਹੁਤ ਪੁਰਾਣਾ ਮਾਡਲ ਆ, ਬਟ ਉਹਨੇ ਮੈਂ ਨਾਂ ਨਹੀਂ ਇਹਦਾ ਪਤਾ ਨਹੀਂ ਕੀ ਕੀ ਲਿਖਿਆ, ਬਟ ਆਹ ਆ ਬਲੈਕ ਹਾਊਸ ਸਾਰਾ ਕੀਤਾ। ਆਪਣੇ ਪਿੰਡ ਪੁੰਡ ਹੁੰਦਾ ਤਾਂ ਲੋਕਾਂ ਨੇ ਕਹਿਣਾ ਇਹਨਾਂ ਨੂੰ ਅਕਲ ਹੈ ਨਹੀਂ। ਆਹ ਦੇ ਕਿਆ ਯਾਰ ਘਰ ਆ ਇਹ, ਓਕੇ ਰਿਪੋਰਟ। ਇੱਥੇ ਟੈਟੂ ਬਣਦਾ ਤੇ ਆਹ ਗੱਡੀ ਖੜ੍ਹੀ ਕੀਤੀ ਉਹਨੇ। ਆਹ ਦੇ ਦਿਖੀ ਨਹੀਂ ਹੈ ਨਾ, ਆਹ ਦੇ ਗੱਡੀ ਖੜ੍ਹੀ, ਇਹਦਾ ਗੋਸਟ ਰਾਈਡਰ ਵਾਲਾ ਸਿਸਟਮ ਆ। ਆਹ ਦੇ ਟੈਟੂ ਕਰਾ ਲਓ ਆ ਕੇ। ਇੱਧਰ ਬਾਹਰ ਆਓ, ਜਿਹੜਾ ਬਾਹਰ ਨਹੀਂ ਪੱਲੀਆਂ ਲਾ ਕੇ ਕੀਤਾ ਹੈ, ਉੱਥੇ ਜੈਨਸਸ ਬੀਅਰ ਮਿਲਦੀ ਹੈ ਇੱਕ ਨੰਬਰ। ਮੈਂ ਕਿਹੜਾ ਪੀਣਾ ਯਾਰ, ਸੌਫੀ ਬੰਦੇ ਆ ਅਸੀਂ। ਹੁਣ ਇੱਥੇ ਆ ਦੇਖੋ, ਆਪਣੇ ਕੋਈ ਚੀਜ਼ ਹੁੰਦੀ ਯਾਰ, ਆਪਾਂ ਸਾਰਿਆਂ ਦੀ ਹੋਈ ਆ ਕਿ ਸਾਡੇ ਘਰ ਕੋਈ ਫਾਲਤੂ ਚੀਜ਼ ਪਈ, ਚੱਕ ਕੇ ਵੇਚ ਦਿਓ। ਇੱਧਰ ਪਤਾ ਗੋਰੇ ਗੱਦਾ ਵੀ ਨਹੀਂ ਚਾਹੀਦਾ ਉਹਨਾਂ ਨੂੰ, ਆਹ ਕੁਛ ਨਹੀਂ ਚਾਹੀਦਾ, ਸਾਰਾ ਕੁਝ ਚੱਕ ਕੇ ਅਗਲੇ ਤੁਸੀਂ ਲੈ ਕੇ ਜਾ ਸਕਦੇ ਜੇ ਤੁਹਾਡੇ ਯੂਜ਼ 'ਚ ਆ। ਉਹ ਸਿਸਟਮ ਨਹੀਂ ਹੈਗਾ ਇੱਥੇ। ਬਸ ਹੋ ਗਈ ਯਾਰ ਤੁਰ ਤੁਰ ਕੇ। ਮੈਂ ਘਰ ਫੋਨ ਕੀਤਾ, ਕਹਿੰਦੇ ਤੂੰ ਮੁੱਛਾਂ ਚੱਕ ਲਈਆਂ ਜ਼ਿਆਦਾ ਤਾਂਹ ਨੂੰ। ਮੈਂ ਕਿਹਾ ਹੁਣ ਅਸੀਂ ਠੀਕ ਆ ਮੁੱਛਾਂ ਮਾਛਾਂ।
ਕੋਈ ਨਹੀਂ ਯਾਰ ਪੁੱਛਦਾ ਕਿਸੇ ਨੂੰ, ਕੋਈ ਟੈਨਸ਼ਨ ਨਹੀਂ, ਆ ਕੇ ਵਲੌਗਿੰਗ ਕਰੋ ਸਾਰੇ, ਵਿਹਲੇ ਟਾਈਮ ਹੁੰਦਾ ਕਰ ਲਿਆ ਕਰੋ, ਦਿਲ ਲੱਗਾ ਰਹਿੰਦਾ। ਇੱਥੇ ਪਾਕਿਸਤਾਨੀਆਂ ਦਾ ਰੈਸਟੋਰੈਂਟ ਆਪਣੇ, ਇੱਕ ਉਹ ਸਾਹਮਣੇ ਆ, ਇੱਕ ਆਹ ਚਾਚਾ, ਕੀ ਨਾਂ ਇਹਦਾ, ਚਾਚੂ, ਓਕੇ ਆ, ਵਧੀਆ ਸਾਰਾ। ਬੱਸ ਇੱਥੋਂ ਤੁਸੀਂ ਆ ਕੇ ਬੱਸ ਵੀ ਲੈ ਸਕਦੇ ਆ, ਸਾਰੀਆਂ ਚੱਲਦੀਆਂ ਪਈਆਂ। ਆਹ ਰੋਡ ਆ, ਹੁਣ ਆਪਾਂ ਪਿੱਛੇ ਨੂੰ ਜਾਵਾਂਗੇ ਇੱਦਾਂ ਹੀ। ਗੋਰੇ ਤਾਂ ਇੱਦਾਂ ਦੇ, ਇਹ ਤਾਂ ਮੈਂ ਉਹਨਾਂ ਦੇ ਬਣਾਉਣ ਲਿਆ। ਆਹ ਘਰ ਦੇ ਪਿੱਛੇ ਦੇ ਬੂਟੀਆਂ ਚੜ੍ਹੀਆਂ ਪਈਆਂ। ਹੁਣ ਲੋਕਾਂ ਨੇ ਕਹਿਣਾ ਜੀ। ਮੌਸਮ ਸੱਚੀ ਯਾਰ ਅੱਜ ਘੈਂਟ ਆ। ਮੈਂ ਤਾਂ ਜੈਕਟ ਵੀ ਐਵੇਂ ਪਾ ਆਇਆ। ਵਧੀਆ ਯਾਰ, ਇੱਥੇ ਚੱਲੀ ਜਾਂਦੀ ਲਾਈਫ ਕਿੱਦਾਂ ਦੀ ਹੈਗੀ। ਹਸਕੀ ਲੈ ਕੇ ਤੁਰੀ ਹੋਈ ਸੀ ਮੈਡਮ। ਹਾਂ, ਏਦਾਂ ਵੀਡੀਓ ਨਹੀਂ ਬਣਾ ਸਕਦੇ ਆਪਾਂ ਕਿਸੇ ਦੀ, ਨਾ ਹੀ ਸਾਨੂੰ ਲੋੜ ਆ, ਅਸੀਂ ਕੀ ਲੈਣਾ ਦੇਣਾ ਬਣਾ ਕੇ। ਅਸੀਂ ਕਿਹੜਾ ਵਿਹਲੇ ਆ। ਉਹ ਥੈਰੇਪਿਸਟ ਹਾਊਸ ਆ, ਬਣਾਓ ਜਿੱਦਾਂ ਮਰਜ਼ੀ ਜਾ ਕੇ, ਕੋਈ ਦਿੱਕਤ ਨਹੀਂ ਆ। ਜਿੰਨੇ ਇੱਥੇ ਦੁਪਹਿਰ ਨੂੰ ਗੋਰੇ ਗਾਰੇ ਨਿਕਲਦੇ ਆ ਨਾ, ਉਨੇ ਕਦੀ ਨਹੀਂ ਨਿਕਲਦੇ ਦੇਖੇ ਮੈਂ। ਹਲੇ ਕੱਲ੍ਹ ਤਾਂ ਚਲੋ ਮੀਂਹ ਮੂੰਹ ਬਹੁਤ ਬਹੁਤ ਸੀਗਾ, ਬਟ ਹੁਣ ਇੱਦਾਂ ਆ ਕਿ ਗਰਮੀ ਆ ਹੁਣ ਗੋਰਿਆਂ ਨੇ। ਇੱਥੇ ਇੱਕ ਫਰੈਂਚਮੈਨ ਬੀਚ ਆ, ਉੱਥੇ ਵੀ ਤੁਹਾਡੀ ਵੀਡੀਓ ਜ਼ਰੂਰ ਮੈਂ ਤੁਹਾਨੂੰ ਸ਼ੇਅਰ ਕਰੂੰਗਾ। ਵਧੀਆ ਯਾਰ ਉਹ ਵੀ, ਮੈਂ ਬਹੁਤ ਜ਼ਿਆਦਾ ਉੱਥੇ ਪਰਸਨਲੀ ਮੈਨੂੰ ਪਸੰਦ ਆ ਉਹ। ਪਰ ਪਾਣੀ ਤੋਂ ਤਾਂ ਡਰ ਹੀ ਲੱਗਦਾ ਭਰਾਵਾ, ਜਿੱਦਾਂ ਦੀਆਂ ਗੱਲਾਂ ਗੁੱਲਾਂ ਸੁਣੀ ਦੀਆਂ ਆਪਾਂ ਨਾ, ਘਰ ਦੇ ਤਾਂ ਕਹਿੰਦੇ ਪਾਣੀ ਤੋਂ ਦੂਰੇ ਰਹੋ, ਬਟ ਉੱਦਾਂ ਅਸੀਂ ਨਹਾ ਨੂਹ ਲਵਾਂਗੇ। ਬੇਸਿਕਲੀ ਮੈਨੂੰ ਪਸੰਦ ਨਹੀਂ ਵੈਸੇ ਪਾਣੀ ਪੂਣੀ, ਪਰ ਇੱਦਾਂ ਹੈ ਕਿ ਵਿਊ ਘੈਂਟ ਹੁੰਦਾ ਉੱਥੇ। ਹੁਣ ਤੁਸੀਂ ਦੇਖੋ ਤਾਂ ਕਿੰਨਾ ਵਧੀਆ ਟੈਂਪਰੇਚਰ ਹੈ ਇਸ ਟਾਈਮ, ਗਰਮੀ ਲੱਗਣ ਡਈ ਹੈ ਮੈਨੂੰ। ਤੋ ਠੀਕ ਹੈ ਜੀ, ਹੈਂ, ਮਿਲਦੇ ਹਾਂ ਅਗਲੇ ਵਲੌਗ 'ਚ। ਕਰਮ ਬੈਂਸ ਵਲੌਗ ਫੋਲੋ ਜ਼ਰੂਰ ਕਰ ਲਿਓ ਯੂਟਿਊਬ ਤੇ, ਠੀਕ ਆ। ਆਪਾਂ ਨੂੰ ਸਬਸਕ੍ਰਾਈਬ ਵੀ ਕਰ ਲਿਓ ਯਾਰ, ਲਾਈਕ ਵੀ ਕਰ ਦਿਓ, ਸ਼ੇਅਰ ਵੀ ਕਰ ਦਿਓ ਜੇ ਕਰਨਾ ਹੋਇਆ ਤਾਂ, ਕੋਈ ਦਿੱਕਤ ਨਹੀਂ ਆ। ਪੈਸੇ ਪੂਸੇ ਦੇ ਨਹੀਂ ਮੈਂ ਕਰ ਰਿਹਾ, ਨਜ਼ਾਰੇ ਲੈ ਰਿਹਾ ਬਸ। 3 ਸਾਲ ਪਹਿਲਾਂ ਮੈਂ, 4 ਸਾਲ ਪਹਿਲਾਂ ਇਹ ਕੀਤੀ ਸਟਾਰਟਿੰਗ ਵਲੌਗਿੰਗ, ਉਦੋਂ ਮੇਰੇ ਕੋਲ ਨਹੀਂ ਸੀਗੇ ਇੰਨੇ ਗੈਜਟ ਗੁਜਟ, ਠੀਕ ਆ, ਹੁਣ ਮੇਰੇ ਕੋਲ ਹੈਗੇ, ਮੈਂ ਕਰ ਰਿਹਾ। ਵਧੀਆ ਲੱਗਾ ਤਾਂ ਕਰ ਦਿਓ, ਨਹੀਂ ਲੱਗਾ ਤਾਂ ਕੋਈ ਚੱਕਰ ਨਹੀਂ ਹੈਗਾ। ਮਿਲਦੇ ਹਾਂ ਅਗਲੇ ਵਲੌਗ 'ਚ।